ram rahim ਨੂੰ ਬਰੀ ਕਰ ਦਿੱਤਾ ਗਿਆ ਹੈ। ਹਾਈ ਕੋਰਟ ਨੇ ਸੀਬੀਆਈ ਕੋਰਟ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਹੈ। ਹਾਈ ਕੋਰਟ ਨੇ ਦੱਸਿਆ ਕਿ ਸੀਬੀਆਈ ਕੋਰਟ ਦੇ ਫੈਸਲੇ ਨੂੰ ਰੱਦ ਕੀਤਾ ਹੈ। ਇਸ ਮਾਮਲੇ ਦੇ ਵਿੱਚ ਡੇਰਾ ਮੁਖੀ ਸਮੇਤ ਪੰਜ ਦੋਸ਼ੀਆਂ ਨੂੰ ਬਰੀ ਕਰ ਦਿੱਤਾ ਗਿਆ ਹੈ ਔਰ ਡਿਟੇਲ ਆਰਡਰ ਅਜੇ ਆਉਣਾ ਬਾਕੀ ਹੈ, ਪਰ ਵੱਡੀ ਹਾਈ ਕੋਰਟ ਦੇ ਵਿੱਚ ਡੇਰਾ ਮੁਖੀ ਦੇ ਵੱਲੋਂ ਚੁਣੌਤੀ ਦਿੱਤੀ ਗਈ ਸੀ ਔਰ ਪਟੀਸ਼ਨ ਦਾਖਲ ਕੀਤੀ ਗਈ ਸੀ, ਜਿਸ ਮਾਮਲੇ ਦੇ ਵਿੱਚ ਅੱਜ ਫੈਸਲਾ ਸੁਣਾਇਆ ਜਾਣਾ ਸੀ। ਤਾਂ ਵੱਡੀ ਰਾਹਤ ਮਿਲੀ ਹੈ ਡੇਰਾ ਮੁਖੀ ram rahim ਨੂੰ। ਜ਼ਿਕਰਯੋਗ ਹੈ ਕਿ ਸਾਧਵੀਆਂ ਦੇ ਨਾਲ ਬਲਾਤਕਾਰ ਮਾਮਲੇ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ dera mukhi ram rahim ਸਜ਼ਾ ਭੁਗਤ ਰਿਹਾ ਹੈ ਔਰ ਪਿਛਲੇ ਸਮਿਆਂ ਦੇ ਵਿੱਚ ਪੈਰੋਲ ਫਰਲੋ ਤੇ ਆਉਣ ਤੋਂ ਬਾਅਦ ਵੀ ਲਗਾਤਾਰ ਸਿਆਸੀ ਮੁੱਦਾ ਜਿਹੜਾ ਹੈ ਉਹ ਭਖਦਾ ਰਿਹਾ ਔਰ ਨਾਲ ਹੀ ਨਾਲ ਦੂਸਰੇ ਮਾਮਲੇ ਦੇ ਵਿੱਚ ਵੀ ਰਣਜੀਤ ਸਿੰਘ ਕਤਲ ਕੇਸ ਦੇ ਵਿੱਚ ਵੀ ram rahim ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ, ਪਰ ਉਮਰ ਕੈਦ ਦੀ ਸਜ਼ਾ ਤੋਂ ਬਾਅਦ ਹੁਣ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਇਸ ਫੈਸਲੇ ਨੂੰ। ਹਾਲਾਂਕਿ ਗੱਲ ਕੀਤੀ ਜਾਵੇ ਤਾਂ ਇਹ ਮਾਮਲਾ ਜਿਹੜਾ ਹੈ ਇਹ ਵੀ ਕਤਲ ਕਾਂਡ ਔਰ ਇਸ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ, ਪਰਿਵਾਰਕ ਮੈਂਬਰ, ਉਹਨਾਂ ਦੇ ਵੱਲੋਂ ਸੁੱਖ ਦਾ ਸਾਹ ਲਿਆ ਗਿਆ ਸੀ ਕਿ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਤਾਂ ਰਣਜੀਤ ਸਿੰਘ ਦਾ ਕਤਲ ਹੋਇਆ ਸੀ ਡੇਰੇ ਦੇ ਅੰਦਰ, ਜਿਸ ਨੂੰ ਲੈ ਕੇ ਲਗਾਤਾਰ ਕੇਸ ਜਿਹੜਾ ਹੈ ਉਹ ਲੜਿਆ ਗਿਆ ਸੀ ਔਰ ਉਸ ਤੋਂ ਬਾਅਦ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਸੁਣਾਈ ਗਈ ਸੀ। ਪਰ ਹੁਣ ਇੱਕ ਵੱਡੀ ਖਬਰ, ਡੇਰਾ ਮੁਖੀ ਨੂੰ ਰਾਹਤ ਮਿਲੀ ਹੈ। ਡੇਰਾ ਮੁਖੀ ਨੂੰ ਸੀਬੀਆਈ ਕੋਰਟ ਨੇ ਜੋ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ, ਤਾਂ ਹੁਣ ਹਾਈ ਕੋਰਟ ਦੇ ਵੱਲੋਂ ਉਸ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਡੇਰਾ ਮੁਖੀ ਸਮੇਤ ਪੰਜ ਮੁਲਜ਼ਮ, ਯਾਨੀ ਕਿ ਪੰਜੇ ਦੇ ਪੰਜੇ ਮੁਲਜ਼ਮ ਬਰੀ ਕਰ ਦਿੱਤੇ ਗਏ ਨੇ। ਪੰਜਾਂ ਨੂੰ ਹੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਹੋਰ ਵੀ ਵਧੇਰੇ ਜਾਣਕਾਰੀ ਜ਼ਰੂਰ ਲਵਾਂਗੇ। ਅਜੇ ਡਿਟੇਲ ਆਰਡਰ ਆਉਣਾ ਬਾਕੀ ਹੈ, ਕਿਉਂਕਿ ਉਸ ਦੇ ਵਿੱਚ ਹੀ ਸਾਫ਼ ਹੋ ਸਕੇਗਾ ਕਿ ਆਖਰਕਾਰ ਕੀ ਕੁਝ ਕੋਰਟ ਦੇ ਵੱਲੋਂ ਮੈਂਸ਼ਨ ਕੀਤਾ ਗਿਆ ਹੈ ਔਰ ਕਿਹੜੇ ਸਬੂਤਾਂ ਦੇ ਆਧਾਰ ਤੇ ਅਜਿਹਾ ਸਾਫ਼ ਹੋਇਆ ਹੈ ਜਾਂ ਹਾਈ ਕੋਰਟ ਨੂੰ ਲੱਗਿਆ ਕਿ ਬਿਲਕੁਲ ਡੇਰਾ ਮੁਖੀ ਤੇ ਹੋਰ ਜਿਹੜੇ ਚਾਰ ਮੁਲਜ਼ਮ ਨੇ ਉਹ ਇਸ ਮਾਮਲੇ ਦੇ ਵਿੱਚ ਦੋਸ਼ੀ ਨਹੀਂ ਹਨ, ਕਿਉਂਕਿ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਹੀ ਸੀਬੀਆਈ ਅਦਾਲਤ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਤਾਂ ਲਗਾਤਾਰ ਡੇਰਾ ਮੁਖੀ ਦੇ ਪਿਛਲੇ ਸਮਿਆਂ ਦੇ ਵਿੱਚ ਜ਼ਮਾਨਤ ਤੇ ਬਾਹਰ ਆਉਣ ਤੋਂ ਬਾਅਦ ਹੀ, ਮਾਫ ਕਰਿਓ, ਪੈਰੋਲ ਤੇ ਬਾਹਰ ਆਉਣ ਤੋਂ ਬਾਅਦ ਹੀ ਸਿਆਸੀ ਜਿਹੜਾ ਮਸਲਾ ਹੈ ਉਹ ਬਣਿਆ। ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਹਰਿਆਣਾ ਸਰਕਾਰ ਤੇ ਵੀ ਖੜੇ ਹੁੰਦੇ ਨੇ, ਪਰ ਹੁਣ ਇਹ ਮਾਮਲੇ ਦੇ ਵਿੱਚ ਬਹੁਤ ਵੱਡੀ ਖਬਰ ਹੈ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਉਮੇਸ਼, ਕੀ ਕੁਝ ਜਾਣਕਾਰੀ ਹੈ ਪੂਰੀ?
ਇਹ ਮਾਮਲਾ ਸੀਗਾ ਡੇਰੇ ਦਾ ਜਿਹੜਾ ਸਾਬਕਾ ਮੈਨੇਜਰ ਸੀ ਰਣਜੀਤ ਸਿੰਘ ਮਰਡਰ ਮਾਮਲਾ, ਔਰ ਕਾਫੀ ਹਾਈ ਪ੍ਰੋਫਾਈਲ ਇਹ ਮਾਮਲਾ ਰਿਹਾ। ਸੀਬੀਆਈ ਨੇ ਜਾਂਚ ਕੀਤੀ ਸੀ। ਸੀਬੀਆਈ ਕੋਰਟ ਵੱਲੋਂ ਹੀ ਡੇਰਾ ਮੁਖੀ ਤੇ ਸਮੇਤ ਪੰਜ ਜਿਹੜੇ ਅਕਿਊਜ਼ਡ ਸੀਗੇ ਉਹਨਾਂ ਨੂੰ ਸਜ਼ਾ ਸੁਣਾਈ ਗਈ ਸੀਗੀ, ਔਰ ਡੇਰਾ ਮੁਖੀ ਔਰ ਬਾਕੀ ਨੇ ਇਸੇ ਸਜ਼ਾ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਅਪੀਲ ਦਾਖਲ ਕੀਤੀ ਸੀ। ਅਪੀਲ ਦਾ ਮਤਲਬ ਇਹ ਹੁੰਦਾ ਕਿ ਇਹ ਜਿਹੜੀ ਸਜ਼ਾ ਸੀਬੀਆਈ ਕੋਰਟ ਨੇ ਸੁਣਾਈ ਹੈ, ਇਹਨੂੰ ਉਚਲੀ ਜਿਹੜੀ ਅਦਾਲਤ ਹੁੰਦੀ ਹੈ ਉਹਦੇ ਵਿੱਚ ਇਸ ਸਜ਼ਾ ਨੂੰ ਹਟਾਉਣ ਦੀ, ਉਹਨਾਂ ਨੂੰ ਰੱਦ ਕਰਨ ਦੀ ਅਪੀਲ ਹੁੰਦੀ ਹੈ, ਔਰ ਉਸ ਅਪੀਲ ਦੇ ਸੁਣਵਾਈਆਂ ਚੱਲੀਆਂ ਨੇ। ਇੱਕ ਦੋਨੋਂ ਧਿਰਾਂ ਦੀ ਕਹਿੰਦੇ ਕਿ ਬਹਿਸ ਹੁੰਦੀ ਹੈ। ਉਸ ਤੋਂ ਬਾਅਦ ਇਹ ਕੁਝ ਸਮਾਂ ਪਹਿਲਾਂ ਗੁਰਜੋਤ ਇਹ ਫੈਸਲਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਸੁਰੱਖਿਅਤ ਰੱਖ ਲਿਆ ਸੀ ਔਰ ਅੱਜ ਪ੍ਰੋਨਾਂਸਮੈਂਟ ਹੋਈ ਹੈ।
ਜੀ।
ਪ੍ਰੋਨਾਂਸਮੈਂਟ ਵਿੱਚ ਇੱਕ ਸ਼ਬਦ ਹੁੰਦਾ ਹੈ ਕਿ ਅਲਾਊ ਜਾਂ ਡਿਸਮਿਸ, ਔਰ ਉਹਦੇ ਵਿੱਚ ਜਦੋਂ ਆ ਗਿਆ ਕਿ ਜਜਮੈਂਟ ਰਿਵਰਸਡ, ਇਹਦਾ ਮਤਲਬ ਹੈ ਕਿ ਇਹ ਜਿਹੜਾ ਸੀਬੀਆਈ ਕੋਰਟ ਦਾ ਫੈਸਲਾ ਸੀ ਰੱਦ ਕਰਤਾ ਗਿਆ। ਡਿਟੇਲ ਆਰਡਰ ਆਣਾ ਬਾਕੀ ਹੈ, ਯਾਨੀ ਕਿ ਕੋਰਟ ਨੂੰ ਕੀ ਲੱਗਿਆ, ਕੋਰਟ ਦਾ ਕੀ ਪੱਖ ਰਿਹਾ, ਕੋਰਟ ਨੇ ਕੀ ਕਿਵੇਂ ਇਹ ਸਾਰਾ ਆਪਣਾ ਜਿਹੜਾ ਫੈਸਲਾ ਉਹ ਡਿਟੇਲ ਆਰਡਰ ਚ ਵਿੱਚ ਹੀ ਆਏਗਾ, ਜਿਹੜਾ ਅੱਜ ਸ਼ਾਮ ਤੱਕ ਆ ਸਕਦਾ। ਲੇਕਿਨ ਇੱਕ ਰਣਜੀਤ ਸਿੰਘ ਮਰਡਰ ਮਾਮਲੇ ਵਿੱਚ ਜੇ ਡੇਰਾ ਮੁਖੀ ਦੇ ਵੱਲੋਂ ਗੱਲ ਕੀਤੀ ਜਾਵੇ ਤਾਂ ਇੱਕ ਵੱਡੀ ਰਾਹਤ ਹੈ। ਹਾਲਾਂਕਿ ਇਹ ਵੀ ਇੱਥੇ ਕਲੀਅਰ ਕਰਨਾ ਬਹੁਤ ਜ਼ਰੂਰੀ ਹੈ ਕਿ ਹਾਲੇ ਜੇਲ੍ਹ ਜੇਲ੍ਹ ਤੋਂ ਬਾਹਰ ਨਹੀਂ ਆ ਸਕਣਗੇ ਡੇਰਾ ਮੁਖੀ, ਕਿਉਂਕਿ ਬਾਕੀ ਮਾਮਲਿਆਂ ਵਿੱਚ ਵੀ ਸਜ਼ਾ ਜਿਹੜੀ ਹੈਗੀ ਹੈ ਉਹ ਚੱਲਦੀ ਪਈ ਹੈ।
ਜੀ। ਹੂੰ ਠੀਕ ਹੈ, ਫਿਲਹਾਲ ਇਸ ਤੋਂ ਇਲਾਵਾ ਕਿਉਂਕਿ ਡਿਟੇਲ ਆਰਡਰ ਹਲੇ ਆਉਣਾ ਬਾਕੀ ਹੈ ਤਾਂ ਉਮੇਸ਼ ਤੁਹਾਡਾ ਰੁਖ ਜ਼ਰੂਰ ਕਰਾਂਗੇ।
ਜੀ।
ਤਾਂ ਕੁੱਲ ਮਿਲਾ ਕੇ ਵੱਡੀ ਖਬਰ ਹੈ, ਡੇਰਾ ਮੁਖੀ ram rahim ਨੂੰ ਵੱਡੀ ਰਾਹਤ ਮਿਲੀ ਹੈ। ਸੋ ਦੱਸ ਦਈਏ ਕਿ ਦੋ ਹਜ਼ਾਰ ਇੱਕੀ ਅਕਤੂਬਰ ਦੇ ਵਿੱਚ ਇਹ ਸਜ਼ਾ ਜਿਹੜੀ ਹੈ ਸੁਣਾਈ ਗਈ ਸੀ ਔਰ ਉੱਨੀ ਸਾਲ ਬਾਅਦ ਡੇਰਾ ਮੁਖੀ ram rahim ਸਮੇਤ ਪੰਜ ਦੋਸ਼ੀਆਂ ਨੂੰ ਸਜ਼ਾ ਸੁਣਾਈ ਗਈ ਸੀ ਸੀਬੀਆਈ ਕੋਰਟ ਦੇ ਵੱਲੋਂ। ਨਾਲ ਹੀ ਇਕੱਤੀ ਲੱਖ ਰੁਪਇਆ ਜੁਰਮਾਨਾ ਵੀ ਲਗਾਇਆ ਗਿਆ ਸੀ ਡੇਰਾ ਮੁਖੀ ਨੂੰ ਸਾਰੇ ਮਾਮਲੇ ਦੇ ਵਿੱਚ। ਪਰ ਹੁਣ ਇੱਕ ਵੱਡੀ ਰਾਹਤ ਮਿਲੀ ਹੈ, ਜਿਵੇਂ ਉਮੇਸ਼ ਜ਼ਿਕਰ ਕਰ ਰਹੇ ਨੇ, ਥੋੜੀ ਦੇਰ ਦੇ ਵਿੱਚ ਡਿਟੇਲ ਆਰਡਰ ਆ ਜਾਏਗਾ ਕਿਉਂਕਿ ਦੋਵਾਂ ਪੱਖਾਂ ਦੇ ਵਿੱਚ ਸੁਭਾਵਿਕ ਤੌਰ ਤੇ ਬਹਿਸ ਹੋਈ, ਹਾਈ ਕੋਰਟ ਦੇ ਵੱਲੋਂ ਫੈਸਲਾ ਸੁਰੱਖਿਅਤ ਰੱਖਿਆ ਗਿਆ, ਜਿਸ ਤੋਂ ਬਾਅਦ ਹੁਣ ਇਸ ਕੇਸ ਦੇ ਵਿੱਚ ਰਾਹਤ ਦੇ ਦਿੱਤੀ ਗਈ ਹੈ ਡੇਰਾ ਮੁਖੀ ram rahim ਨੂੰ। ਹਾਲਾਂਕਿ ਵਾਕਈ ਕਿਉਂਕਿ ਸਾਧਵੀਆਂ ਦੇ ਨਾਲ ਬਲਾਤਕਾਰ ਮਾਮਲੇ ਦੇ ਵਿੱਚ ਜਿਹੜੀ ਹੈ ਦਸ ਦਸ ਸਾਲ ਦੀ ਸਜ਼ਾ ਜਿਹੜੀ ਹੈ ਉਹ ਸੁਣਾਈ ਗਈ ਸੀ, ਤਾਂ ਇਸ ਕਰਕੇ ਜਿਹੜਾ ਹੈ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਹੈ ਡੇਰਾ ਮੁਖੀ ram rahim ਔਰ ਜੇਲ੍ਹ ਤੋਂ ਬਾਹਰ ਨਹੀਂ ਆਏਗਾ ਹਜੇ। ਤਾਂ ਸਾਰੇ ਮਾਮਲੇ ਦਾ ਜ਼ਿਕਰ ਕਰਦੇ ਹਾਂ, ਸਾਲ ਦੋ ਹਜ਼ਾਰ ਦੋ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਸਾਲ ਦੋ ਹਜ਼ਾਰ ਦੋ ਦੇ ਵਿੱਚ ਰਣਜੀਤ ਸਿੰਘ ਦਾ ਕਤਲ ਹੋਇਆ ਸੀ। ਰਣਜੀਤ ਸਿੰਘ ਡੇਰੇ ਦੀ ਪ੍ਰਬੰਧਕ ਕਮੇਟੀ ਦਾ ਮੈਂਬਰ ਸੀ। ਡੇਰੇ ਵਾਲਿਆਂ ਨੂੰ ਦੋ ਹਜ਼ਾਰ ਦੋ ਦੇ ਵਿੱਚ ਦੱਸ ਦਈਏ ਗੁੰਮਨਾਮ ਚਿੱਠੀ ਪਿੱਛੇ ਰਣਜੀਤ ਸਿੰਘ ਦਾ ਹੱਥ ਹੋਣ ਦਾ ਸ਼ੱਕ ਸੀ। ਗੁੰਮਨਾਮ ਚਿੱਠੀ ਇਹ ਦੱਸ ਦਈਏ ਕਿ ਸਾਧਵੀਆਂ ਦੇ ਵੱਲੋਂ ਲਿਖੀ ਗਈ ਸੀ ਔਰ ਉਸ ਚਿੱਠੀ ਦੇ ਪਿੱਛੇ ਰਣਜੀਤ ਸਿੰਘ ਦਾ ਹੱਥ ਹੈ, ਇਹ ਸ਼ੱਕ ਹੋਇਆ। ਤਾਂ ਰਣਜੀਤ ਸਿੰਘ ਤੇ ਡੇਰੇ ਦੇ ਵਿੱਚ ਆ ਕੇ ram rahim ਤੋਂ ਮਾਫੀ ਮੰਗਣ ਦੇ ਲਈ ਉਸ ਨੂੰ ਕਿਹਾ ਗਿਆ। ਡੇਰੇ ਵਿੱਚ ਨਾ ਆਉਣ ਤੇ ਪਿੰਡ ਖਾਨਪੁਰ ਕੋਲੀਆਂ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ ਔਰ ਉਸ ਸਾਰੇ ਕਤਲ ਦੇ ਵਿੱਚ ਸੀਬੀਆਈ ਕੋਰਟ ਨੇ ਦੋਸ਼ੀ ਮੰਨਿਆ ਡੇਰਾ ਮੁਖੀ ਨੂੰ ਔਰ ਉਸਦੇ ਜਿਹੜੇ ਹੋਰ ਚਾਰ ਸਾਥੀ ਨੇ, ਦੱਸ ਦਈਏ ਕਿ ਬਾਕੀ ਚਾਰੇ ਦੋਸ਼ੀ ਜਿਹੜੇ ਸਾਥੀ ਨੇ ਉਹਨਾਂ ਦਾ ਨਾਮ ਕ੍ਰਿਸ਼ਨ, ਸਬਦਿਲ, ਅਵਤਾਰ ਤੇ ਜਸਬੀਰ। ਤਾਂ ਇਹਨਾਂ ਪੰਜਾਂ ਨੂੰ ਪੰਚਕੂਲਾ ਦੀ ਸੀਬੀਆਈ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਔਰ ਨਾਲ ਹੀ ਸੀਬੀਆਈ ਕੋਰਟ ਨੇ ਜਿਹੜਾ ਹੈ ਪੰਚਕੂਲਾ ਦੇ ਵਿੱਚ ਉਸ ਵੇਲੇ ਦੱਸ ਦਈਏ ਕਿ ਇੱਕ ਸੌ ਚੁਤਾਲੀ ਧਾਰਾ ਲਾਗੂ ਕੀਤੀ ਗਈ ਸੀ, ਕਿਉਂਕਿ ਸੁਭਾਵਿਕ ਤੌਰ ਤੇ ਜਿਸ ਕਿਸਮ ਦੀ ਹਿੰਸਾ ਹੋਈ ਸੀ ਉਸ ਉਸਦੇ ਮੱਦੇਨਜ਼ਰ ਜਿਹੜਾ ਹੈ ਸਾਰਾ ਧਿਆਨ ਦੇ ਵਿੱਚ ਰੱਖਿਆ ਗਿਆ। ਤਾਂ ਉਸ ਕੇਸ ਦੇ ਵਿੱਚ ਸੀਬੀਆਈ ਕੋਰਟ ਨੇ ਦੱਸ ਦਈਏ ਕਿ ਕੋਰਟ ਨੇ ਫੈਸਲਾ ਸੁਣਾਇਆ ਔਰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਪਰ ਉਸ ਮਾਮਲੇ ਦੇ ਵਿੱਚ ਹੁਣ ਵੱਡੀ ਰਾਹਤ ਮਿਲੀ ਹੈ ਡੇਰਾ ਮੁਖੀ ਨੂੰ ਔਰ ਨਾਲ ਹੀ ਬਾਕੀ ਦੇ ਹੋਰ ਚਾਰੇ ਦੋਸ਼ੀ ਜਿਹੜੇ ਨੇ ਕ੍ਰਿਸ਼ਨ, ਸਬਦਿਲ, ਅਵਤਾਰ ਤੇ ਜਸਬੀਰ ਨੂੰ ਵੀ ਰਾਹਤ ਮਿਲੀ ਹੈ। ਉਮਰ ਕੈਦ ਤੋਂ ਜਿਹੜੀ ਸਜ਼ਾ ਸੁਣਾਈ ਗਈ ਸੀ ਪੰਜਾਂ ਦੇ ਪੰਜਾਂ ਨੂੰ ਬਰੀ ਕਰ ਦਿੱਤਾ ਗਿਆ ਹੈ। ਤਾਂ ਸੀਬੀਆਈ ਕੋਰਟ ਨੇ ਦੱਸਿਆ ਕਿ ਡੇਰਾ ਮੁਖੀ ਨੂੰ ਇਕੱਤੀ ਲੱਖ ਰੁਪਏ ਉਸ ਸਮੇਂ ਜੁਰਮਾਨਾ ਵੀ ਲਗਾਇਆ ਸੀ ਔਰ ਮਾਮਲਾ ਜਿਹੜਾ ਹੈ ਉਹ ਕਾਫੀ ਜ਼ਿਆਦਾ ਇਸ ਕਰਕੇ ਸੁਰਖੀਆਂ ਸੀ ਕਿਉਂਕਿ ਸਿੱਧੇ ਤੌਰ ਤੇ ਇਹ ਮਾਮਲਾ ਜਿਹੜੇ ਸਾਧਵੀਆਂ ਦੇ ਨਾਲ ਬਲਾਤਕਾਰ ਦੇ ਮਾਮਲੇ ਦੇ ਨਾਲ ਜੁੜਿਆ ਹੋਇਆ ਸੀ, ਕਿਉਂਕਿ ਇੱਕ ਗੁੰਮਨਾਮ ਚਿੱਠੀ ਮਿਲਦੀ ਹੈ ਤਾਂ ਉਸ ਦੇ ਪਿੱਛੇ ਰਣਜੀਤ ਸਿੰਘ ਦਾ ਸ਼ੱਕ ਸੀ ਡੇਰੇ ਨੂੰ ਆਖਿਰਕਾਰ ਕਿ ਉਸ ਦਾ ਹੱਥ ਇਸ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਉਹ ਪ੍ਰਬੰਧਕ ਕਮੇਟੀ ਦਾ ਮੈਂਬਰ ਸੀ। ਪਰ ਉਸ ਦਾ ਕਤਲ ਜਿਹੜਾ ਹੈ ਉਹ ਖਾਨਪੁਰ ਦੇ ਵਿੱਚ ਕੋਲੀਆਂ ਦੇ ਵਿੱਚ ਕੀਤਾ ਗਿਆ ਸੀ, ਪਿੰਡ ਖਾਨਪੁਰ ਕੋਲੀਆਂ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਪਰ ਹੁਣ ਉਸ ਮਾਮਲੇ ਦੇ ਵਿੱਚ ਇੱਕ ਵੱਡੀ ਰਾਹਤ ਡੇਰਾ ਮੁਖੀ ਨੂੰ ਮਿਲੀ ਹੈ। ਹਾਲਾਂਕਿ ਇਸ ਤੋਂ ਬਾਅਦ ਰਿਐਕਸ਼ਨਸ ਕੀ ਕੁਝ ਹੋਣਗੇ, ਕਿਉਂਕਿ ਜਦੋਂ ਇਹ ਸਜ਼ਾ ਸੁਣਾਈ ਜਾਂਦੀ ਹੈ ਦੋ ਹਜ਼ਾਰ ਇੱਕੀ ਅਕਤੂਬਰ ਦੇ ਵਿੱਚ, ਉਸ ਸਮੇਂ ਡੇਰਾ ਸਿਰਸਾ ਦੇ ਵਿੱਚ ਬਿਲਕੁਲ ਸੰਨਾਟਾ ਫੈਲ ਗਿਆ ਸੀ। ਜਿਹੜੇ ਖਾਸ ਤੌਰ ਤੇ ਪ੍ਰੇਮੀ ਅਸੀਂ ਕਹਿ ਲਈਏ ਡੇਰਾ ਡੇਰੇ ਦੇ ਨਾਲ ਜੁੜੇ ਹੋਏ, ਤਾਂ ਉਹਨਾਂ ਦੇ ਵੱਲੋਂ ਆਪੋ ਆਪਣੇ ਪੱਖ ਰੱਖੇ ਗਏ ਸਨ। ਔਰ ਲਗਾਤਾਰ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਮੁੱਦਾ ਸਿਆਸਤ ਤੌਰ ਤੇ ਕਾਫੀ ਭਖਦਾ ਰਿਹਾ ਹੈ, ਕਿਉਂਕਿ ਇਲਜ਼ਾਮ ਜਿਹੜੇ ਨੇ ਉਹ ਬੀਜੇਪੀ ਸਰਕਾਰ ਤੇ ਲੱਗਦੇ ਰਹੇ ਨੇ, ਹਰਿਆਣਾ ਦੀ ਸਰਕਾਰ ਤੇ ਲੱਗਦੇ ਰਹੇ ਨੇ। ਪਿਛਲੇ ਸਮੇਂ ਦਾ ਜ਼ਿਕਰ ਕੀਤਾ ਜਾਵੇ, ਬੇਸ਼ੱਕ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੈ ਡੇਰਾ ਮੁਖੀ, ਪਰ ਪੈਰੋਲ ਮਿਲਦੀ ਹੈ, ਫਰਲੋ ਮਿਲਦੀ ਹੈ, ਤਾਂ ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਜਾਂਦੇ ਨੇ ਕਿ ਸਿੱਧੇ ਤੌਰ ਤੇ ਮਾਮਲਾ ਸਿਆਸਤ ਦੇ ਨਾਲ ਜੁੜਿਆ ਹੋਇਆ, ਜਾਣਬੁੱਝ ਕੇ ਫੇਵਰਿਜ਼ਮ ਕੀਤਾ ਜਾਂਦਾ ਹੈ ਡੇਰਾ ਮੁਖੀ ਦਾ ਔਰ ਸਿਰਫ ਵੋਟਾਂ ਦੀ ਖਾਤਰ ਇਸ ਕਿਸਮ ਦੇ ਸਾਰੇ ਇਲਜ਼ਾਮ ਨੇ। ਇਹ ਭਲੀਭਾਂਤੀ ਜਾਣੂ ਨੇ ਸਭ ਕੀ ਕਿਸ ਤਰੀਕੇ ਦੇ ਨਾਲ ਇਹ ਮਾਮਲਾ ਜਿਹੜਾ ਹੈ ਉਹ ਬੇਹੱਦ ਹੀ ਜ਼ਿਆਦਾ ਭਖਿਆ, ਖਾਸ ਤੌਰ ਤੇ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜਾ ਹੈ ਹਿੰਸਾ ਭੜਕੀ ਪੰਚਕੂਲਾ ਦੇ ਵਿੱਚ, ਬਹੁਤ ਵੱਡਾ ਨੁਕਸਾਨ ਹੋਇਆ ਔਰ ਉਸ ਸਮੇਂ ਹੈਲੀਕਾਪਟਰ ਤੋਂ ਡੇਰਾ ਮੁਖੀ ਆਉਂਦਾ ਹੈ ਹਨੀਪ੍ਰੀਤ ਦੇ ਨਾਲ। ਹਨੀਪ੍ਰੀਤ ਪਹਿਲੀ ਵਾਰ ਜਿਹੜੀ ਹੈ ਜਨਤਕ ਤੌਰ ਤੇ ਨਜ਼ਰ ਆਉਂਦੀ ਹੈ, ਤਾਂ ਇਹ ਸਾਰਾ ਕੁਝ ਹੋਇਆ ਔਰ ਉਸੇ ਹੀ ਮਾਮਲੇ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਜਾ ਕੇ ਸਜ਼ਾ ਸੁਣਾਈ ਜਾਂਦੀ ਹੈ, ਯਾਨੀ ਕਿ ਜਿਹੜੇ ਸਾਧਵੀਆਂ ਦੇ ਨਾਲ ਬਲਾਤਕਾਰ ਮਾਮਲੇ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਜ਼ਾ ਸੁਣਾਈ ਜਾਂਦੀ ਹੈ ਔਰ ਉਸ ਵੇਲੇ ਤੋਂ ਜੇਲ੍ਹ ਦੇ ਵਿੱਚ ਬੰਦ ਹੈ ਡੇਰਾ ਮੁਖੀ ram rahim. ਦਸ ਦਸ ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ, ਯਾਨੀ ਕਿ ਕੁੱਲ ਵੀਹ ਸਾਲ ਦੀ। ਹਾਲਾਂਕਿ ਜਦੋਂ ਸ਼ੁਰੂਆਤ ਦੇ ਵਿੱਚ ਦਸ ਸਾਲ ਦੀ ਸਜ਼ਾ ਦਾ ਐਲਾਨ ਹੋਇਆ ਸੀ ਤਾਂ ਇਹ ਇੱਕਦਮ ਤੋਂ ਜਾਣਕਾਰੀ ਲੱਗੀ ਜਾਂ ਖਬਰ ਫੈਲੀ ਕਿ ਸਿਰਫ ਦਸ ਸਾਲ ਹੀ ram rahim ਜੇਲ੍ਹ ਦੇ ਵਿੱਚ ਰਹੇਗਾ, ਪਰ ਉਸ ਤੋਂ ਬਾਅਦ ਕੋਰਟ ਨੇ ਸਾਫ਼ ਕੀਤਾ ਕਿ ਦੋ ਸਾਧਵੀਆਂ ਨੇ ਤਾਂ ਦੋਵਾਂ ਦੇ ਮਾਮਲਿਆਂ ਦੇ ਵਿੱਚ ਦਸ ਦਸ ਸਾਲ ਦੀ ਸਜ਼ਾ, ਯਾਨੀ ਕਿ ਕੁੱਲ ਵੀਹ ਸਾਲ ਦੀ ਸਜ਼ਾ ਹੈ। ਤਾਂ ਹੁਣ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਆ ਕੇ ਰਣਜੀਤ ਕਤਲ ਕੇਸ ਦੇ ਨਾਲ ਜੁੜੀ ਹੋਏ ਮਾਮਲੇ ਦੇ ਵਿੱਚ ram rahim ਨੂੰ ਜਿਹੜਾ ਹੈ ਉਹ ਸਜ਼ਾ ਸੁਣਾਈ ਜਾਂਦੀ ਹੈ। ਚਾਰ ਹੋਰ ਦੋਸ਼ੀ ਹੁੰਦੇ ਨੇ, ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਪੰਜ ਦੇ ਪੰਜ ਜਿਹੜੇ ਦੋਸ਼ੀ ਨੇ ਅੱਜ ਉਹਨਾਂ ਨੂੰ ਹਾਈ ਕੋਰਟ ਨੇ ਬਰੀ ਕਰ ਦਿੱਤਾ, ਕਿਉਂਕਿ ਹਾਈ ਕੋਰਟ ਦੇ ਵਿੱਚ ਚੁਣੌਤੀ ਵਾਲੀ ਪਟੀਸ਼ਨ ਜਿਹੜੀ ਹੈ ram rahim ਦੇ ਵੱਲੋਂ ਲਗਾਈ ਗਈ ਸੀ। ਔਰ ਅਸੀਂ ਲਗਾਤਾਰ ਇਸ ਸਾਰੇ ਮਾਮਲੇ ਦਾ ਜ਼ਿਕਰ ਕਰ ਰਹੇ ਹਾਂ ਕਿ ਆਖਰਕਾਰ ਇਹ ਮਾਮਲਾ ਜਿਹੜਾ ਹੈ ਉਹ ਕੀ ਹੈ। ਤਾਂ ਦੱਸ ਦਈਏ ਕਿ ਡਿਟੇਲ ਆਰਡਰ ਅਜੇ ਆਉਣਾ ਬਾਕੀ ਹੈ। ਦਸ ਜੁਲਾਈ ਦੋ ਹਜ਼ਾਰ ਬਾਈ ਨੂੰ ਕੁਰੂਕਸ਼ੇਤਰ ਜ਼ਿਲ੍ਹੇ ਦੇ ਖਾਨਪੁਰ ਕੋਲੀਆਂ ਪਿੰਡ ਦੇ ਵਿੱਚ ਖੇਤਾਂ ਦੇ ਨੇੜੇ ਰਣਜੀਤ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਕਤਲ ਕਰ ਦਿੱਤਾ ਗਿਆ ਸੀ। ਗੁਰਮੀਤ ram rahim ਇਸ ਵੇਲੇ ਰੋਹਤਕ ਜ਼ਿਲ੍ਹੇ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਹੈ ਔਰ ਪੱਚੀ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਪੰਚਕੂਲਾ ਦੀ ਵਿਸ਼ੇਸ਼ ਸੀਬੀਆਈ ਅਦਾਲਤ ਨੇ ਉਸ ਨੂੰ ਦੋ ਸਾਧਵੀਆਂ ਦੇ ਨਾਲ ਬਲਾਤਕਾਰ ਦਾ ਦੋਸ਼ੀ ਠਹਿਰਾਇਆ ਸੀ। ਉਸ ਨੂੰ ਵੀਹ ਸਾਲ ਦੀ ਸਜ਼ਾ ਸੁਣਾਈ ਗਈ। ਸਤਾਰਾਂ ਜਨਵਰੀ ਦੋ ਹਜ਼ਾਰ ਉੱਨੀ ਨੂੰ ਉਸੇ ਸੀਬੀਆਈ ਅਦਾਲਤ ਨੇ ਸਿਰਸਾ ਦੇ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਕਤਲ ਮਾਮਲੇ 'ਚ ਉਸ ਨੂੰ ਉਮਰ ਕੈਦ ਦੀ ਸਜ਼ਾ ਵੀ ਸੁਣਾਈ ਸੀ। ਤਾਂ ਇਹ ਦੋਵੇਂ ਮਾਮਲਿਆਂ ਦੇ ਵਿੱਚ ਪਹਿਲਾਂ ਤੋਂ ਹੀ ram rahim ਜਿਹੜਾ ਹੈ ਉਹ ਸਜ਼ਾ ਭੁਗਤ ਰਿਹਾ।